ਨਾਲ ਅੱਜ ਮੀਰੀ ਪੀਰੀ ਦਿਵਸ ਵੀ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਿੱਖ ਕੌਮ ਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ ਹੈ। ਮਹਾਰਾਜ ਕਹਿੰਦੇ, ਜਿੱਥੇ ਮੇਰੇ ਸਿੱਖ ਨੇ ਬੰਦਗੀ ਕਰਨੀ ਹੈ, ਭਗਤੀ ਕਰਨੀ ਹੈ, ਉੱਥੇ ਮੇਰੇ ਸਿੱਖ ਨੇ ਨਾਲ ਨਾਲ ਰਾਜਨੀਤੀ ਵੀ ਪੜ੍ਹਨੀ ਹੈ, ਨਾਲ ਨਾਲ ਰਾਜਨੀਤੀ ਦੇ ਵਿੱਚ ਵੀ ਆਉਣਾ ਹੈ। ਤੇ ਇੱਕ ਗੱਲ ਦਾ ਮਹਾਰਾਜ ਕਹਿੰਦੇ ਜ਼ਰੂਰ ਧਿਆਨ ਰੱਖੀਂ ਸਿੱਖਾ, ਜਦੋਂ ਤੂੰ ਰਾਜਨੀਤੀ ਦੇ ਵਿੱਚ ਆਵੇਂ ਤੇ ਧਰਮ ਤੇਰੇ ਸਿਰ ਤੇ ਹੋਵੇ, ਇਹ ਨਾ ਹੋਵੇ ਧਰਮ ਨੂੰ ਪੈਰ ਦੇ ਵਿੱਚ ਰੋਲ ਦੇਈਂ। ਧਰਮ ਨੂੰ ਹਮੇਸ਼ਾ ਹੀ ਆਪਣੇ ਸਿਰ ਦੇ ਉੱਤੇ ਬੰਨ੍ਹ ਕੇ ਰੱਖੀਂ। ਮੀਰੀ ਤੇ ਪੀਰੀ ਤੇ ਸਿਧਾਂਤ ਨੂੰ ਕਾਇਮ ਕਰਨ ਵਾਸਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਹੈ ਜੀ। ਜਦੋਂ ਤੁਸੀਂ ਦਰਬਾਰ ਸਾਹਿਬ ਜਾਓ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਓ, ਜਦੋਂ ਜਾ ਕੇ ਅਕਾਲ ਤਖਤ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਅਕਾਲ ਤਖਤ ਸਾਹਿਬ ਤੋਂ ਸਾਨੂੰ ਹਰਿਮੰਦਰ ਸਾਹਿਬ ਦਿਖਾਈ ਦਿੰਦਾ ਹੈ, ਹਰਿਮੰਦਰ ਸਾਹਿਬ ਦੇ ਸਾਨੂੰ ਦਰਸ਼ਨ ਹੁੰਦੇ ਹਨ। ਪਰ ਸੰਗਤ ਜੀ, ਜਦੋਂ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਦਰਸ਼ਨ ਕਰਦੇ ਹਾਂ ਨਾ, ਹਰਿਮੰਦਰ ਸਾਹਿਬ ਤੋਂ ਸਾਨੂੰ ਅਕਾਲ ਤਖਤ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ। ਇਹਦੇ ਵਿੱਚ ਬਹੁਤ ਵੱਡਾ ਸਿਧਾਂਤ ਹੈ। ਵੇਖੋ ਗੁਰੂ ਸਾਹਿਬ ਜੀਆਂ ਨੇ ਕਿਵੇਂ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਐ ਵੀ ਸਿੱਖਾ, ਜਦੋਂ ਤੂੰ ਧਰਮ ਵਾਲੇ ਪਾਸੇ ਤੁਰੇ, ਧਰਮ ਵਾਲੇ ਪਾਸੇ ਵੇਖੀਂ ਕਿਤੇ ਰਾਜਨੀਤੀ ਨਾ ਕਰੀਂ। ਧਰਮ ਵਾਲੇ ਪਾਸੇ ਤੇਰੇ ਸਿਰ ਤੇ ਰਾਜਨੀਤੀ ਨਾ ਹੋਵੇ। ਧਰਮ ਵਾਲੇ ਪਾਸੇ ਕੇਵਲ ਤੇ ਕੇਵਲ ਭਗਤੀ ਹੈ। ਧਰਮ ਵਾਲੇ ਪਾਸੇ ਕੇਵਲ ਤੇ ਕੇਵਲ ਇਹ ਸਿਧਾਂਤ ਹੈ ਵੀ ਦੂਜੇ ਦੀ ਖਾਤਰ ਆਪਣੇ ਆਪ ਨੂੰ ਕਿਵੇਂ ਨਿਛਾਵਰ ਕਰ ਦੇਣਾ ਹੈ। ਦੂਜੇ ਦੀ ਖਾਤਰ ਤੈਨੂੰ ਜਿੰਦ ਵੀ ਵਾਰਨੀ ਪਵੇ ਤੈਂ ਵਾਰ ਦੇਣੀ ਹੈ। ਤੇ ਜਦੋਂ ਤੈਂ ਰਾਜਨੀਤੀ ਕਰਨੀ ਹੈ ਤੇ ਹਮੇਸ਼ਾ ਹੀ ਮਹਾਰਾਜ ਦਾ ਹੁਕਮ ਹੈ ਤੈਂ ਧਰਮ ਨੂੰ ਪਹਿਲ ਦੇਣੀ ਹੈ, ਇਹ ਨਹੀਂ ਹੈ ਵੀ ਧਰਮ ਨੂੰ ਪਿੱਠ ਦੇ ਦੇਣੀ ਹੈ। ਅੱਜ ਸੰਗਤ ਜੀ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ, ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ ਲੀਡਰ ਧਰਮ ਨੂੰ ਪੈਰਾਂ ਥੱਲੇ ਰੋਲ ਰਹੇ ਹੈ ਤੇ ਰਾਜਨੀਤੀ ਨੂੰ ਆਪਣੇ ਸਿਰ ਤੇ ਬੰਨ੍ਹੀ ਬੈਠੇ ਹੈ। ਪਰ ਗੁਰੂ ਨੇ ਆਖਿਆ ਸੀ ਧਰਮ ਤੇਰੇ ਸਿਰ ਦਾ ਤਾਜ ਹੋਣਾ ਚਾਹੀਦਾ ਹੈ।